ਜਲੰਧਰ ਦਿਹਾਤੀ ਪੁਲਿਸ ਨੇ ਤਿੰਨ ਨਜਾਇਜ਼ ਪਿਸਤੌਲਾਂ ਸਮੇਤ ਤਿੰਨ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਹਾਈ ਪ੍ਰੋਫਾਈਲ ਟਿੰਮੀ ਚਾਵਲਾ ਦੋਹਰੇ ਕਤਲਕਾਂਡ ਵਿੱਚ ਸ਼ਾਮਲ ਮੁਲਜ਼ਮ ਗ੍ਰਿਫਤਾਰ। ਪੰਜਾਬ ਵਿੱਚ ਅਪਰਾਧਿਕ ਕਾਰਵਾਈਆਂ ਦਾ ਨਿਰਦੇਸ਼ਨ ਕਰਨ ਵਾਲੇ ਓਵਰਸੀਜ਼ ਮਾਸਟਰਮਾਈਂਡ ਦੀ ਕੀਤੀ ਗਈ ਪਛਾਣ। ਪੰਜਾਬ ਵਿੱਚ ਸੰਗਠਿਤ ਅਪਰਾਧਾਂ ਵਿਰੁੱਧ ਇੱਕ ਅਹਿਮ ਪ੍ਰਾਪਤੀ ਕਰਦਿਆਂ ਜਲੰਧਰ ਦਿਹਾਤੀ ਪੁਲਿਸ ਨੇ ਦੋ ਵੱਖ-ਵੱਖ ਆਪਰੇਸ਼ਨਾਂ ਵਿੱਚ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਤਿੰਨ ਨਾਜਾਇਜ਼ ਪਿਸਤੌਲਾਂ ਅਤੇ ਪੰਜ ਜਿੰਦਾ ਕਾਰਤੂਸ ਬਰਾਮਦ ਕੀਤੇ ਹਨ। ਜਲੰਧਰ ਦਿਹਾਤੀ ਦੇ ਸੀਨੀਅਰ ਪੁਲਿਸ ਕਪਤਾਨ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਨੇ ਸ਼ੁੱਕਰਵਾਰ ਨੂੰ ਇੱਥੇ ਦੱਸਿਆ ਕਿ ਇਹ ਕਾਰਵਾਈ ਜ਼ਿਲ੍ਹੇ ਵਿੱਚ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਨੂੰ ਰੋਕਣ ਅਤੇ ਹਿੰਸਕ ਅਪਰਾਧਾਂ ਨੂੰ ਰੋਕਣ ਲਈ ਚੱਲ ਰਹੇ ਯਤਨਾਂ ਦਾ ਇੱਕ ਹਿੱਸਾ ਹੈ। ਐਸਐਸਪੀ ਨੇ ਕਿਹਾ ਕਿ ਸਟੀਕ ਸੂਚਨਾ ਤੇ ਕਾਰਵਾਈ ਕਰਦਿਆਂ ਪੁਲਿਸ ਟੀਮਾਂ ਨੇ ਲਾਂਬੜਾ ਅਤੇ ਕਰਤਾਰਪੁਰ ਅਧਿਕਾਰ ਖੇਤਰਾਂ ਵਿੱਚ ਸ਼ੱਕੀ ਵਿਅਕਤੀਆਂ ਨੂੰ ਦਬੋਚ ਲਿਆ, ਜਿਸ ਨਾਲ ਲਾਂਬੜਾ ਖੇਤਰ ਵਿੱਚ ਇੱਕ ਯੋਜਨਾਬੱਧ ਅਪਰਾਧ ਨੂੰ ਰੋਕਿਆ ਗਿਆ। ਐਸਐਸਪੀ ਖੱਖ ਨੇ ਦੱਸਿਆ ਕਿ ਐਸਪੀ ਇਨਵੈਸਟੀਗੇਸ਼ਨ ਜਸਰੂਪ ਕੌਰ ਬਾਠ ਅਤੇ ਡੀਐਸਪੀ ਇਨਵੈਸਟੀਗੇਸ਼ਨ ਸਰਵਨਜੀਤ ਸਿੰਘ ਦੀ ਨਿਗਰਾਨੀ ਹੇਠ ਸੀਆਈਏ ਸਟਾਫ ਦੀ ਪੁਲਿਸ ਟੀਮ ਨੇ ਦੋ ਵੱਖ-ਵੱਖ ਛਾਪਿਆਂ ਦੌਰਾਨ ਇੰਸਪੈਕਟਰ ਪੁਸ਼ਪ ਬਾਲੀ ਦੀ ਅਗਵਾਈ ਹੇਠ ਸ਼ੱਕੀ ਵਿਅਕਤੀਆਂ ਨੂੰ ਕਾਬੂ ਕੀਤਾ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਪਛਾਣ ਗਗਨ ਗਿੱਲ ਉਰਫ ਗਗਨਾ ਵਜੋਂ ਹੋਈ ਹੈ, ਜੋ ਕਿ ਮਾਲੜੀ ਪਿੰਡ ਦਾ ਇੱਕ ਬਦਨਾਮ ਹਿਸਟਰੀ ਸ਼ੀਟਰ ਹੈ, ਜੋ ਇਸ ਸਮੇਂ ਹਾਈ ਪ੍ਰੋਫਾਈਲ ਟਿੰਮੀ ਚਾਵਲਾ ਦੋਹਰੇ ਕਤਲ ਕੇਸ ਵਿੱਚ ਜ਼ਮਾਨਤ ਤੇ ਹੈ। ਸੰਦੀਪ ਸਿੰਘ ਉਰਫ ਸ਼ੀਪਾ ਮਾਲੜੀ ਦਾ ਰਹਿਣ ਵਾਲਾ ਸੰਗਠਿਤ ਗਤੀਵਿਧੀਆਂ ਵਿੱਚ ਸ਼ਾਮਿਲ ਸੀ ਅਤੇ ਵਿਸ਼ਾਲ ਸਿੰਘ ਉਰਫ ਬੰਬ, ਜੋ ਕਿ ਮੂਲ ਰੂਪ ਵਿੱਚ ਨਕੋਦਰ ਸ਼ਹਿਰ ਦਾ ਰਹਿਣ ਵਾਲਾ ਹੈ ਅਤੇ ਹੁਣ ਭੋਗਪੁਰ ਦਾ ਰਹਿਣ ਵਾਲਾ ਹੈ, ਕਈ ਅਪਰਾਧਿਕ ਵਾਰਦਾਤਾਂ ਨਾਲ ਸੰਬੰਧਿਤ ਹੈ। ਐਸਐਸਪੀ ਨੇ ਅੱਗੇ ਖੁਲਾਸਾ ਕੀਤਾ ਕਿ ਗਗਨ ਗਿੱਲ ਨੂੰ ਇੱਕ ਵਿਦੇਸ਼ੀ ਮਾਸਟਰਮਾਈਂਡ ਅਮਨਦੀਪ ਪੁਰੇਵਾਲ, ਜੋ ਕਿ ਅਮਰੀਕਾ ਤੋਂ ਕੰਮ ਕਰਦਾ ਸੀ, ਦੁਆਰਾ ਹੈਂਡਲ ਕੀਤਾ ਜਾ ਰਿਹਾ ਸੀ, ਜੋ ਪੰਜਾਬ ਵਿੱਚ ਫਿਰੌਤੀ ਅਤੇ ਅਪਰਾਧਿਕ ਗਤੀਵਿਧੀਆਂ ਕਰਵਾ ਰਿਹਾ ਸੀ। ਪੁਲਿਸ ਨੇ ਗਗਨ ਗਿੱਲ ਪਾਸੋਂ ਦੋ ਜਿੰਦਾ ਕਾਰਤੂਸ ਸਮੇਤ ਇੱਕ 30 ਬੋਰ ਦਾ ਪਿਸਤੌਲ, ਸੰਦੀਪ ਸਿੰਘ ਕੋਲੋਂ 315 ਬੋਰ ਦਾ ਪਿਸਤੌਲ, ਇੱਕ ਜਿੰਦਾ ਕਾਰਤੂਸ ਅਤੇ ਵਿਸ਼ਾਲ ਸਿੰਘ ਕੋਲੋਂ 32 ਬੋਰ ਦਾ ਪਿਸਤੌਲ ਤੇ ਦੋ ਜਿੰਦਾ ਕਾਰਤੂਸ ਬਰਾਮਦ ਕੀਤੇ ਹਨ। ਨਕੋਦਰ ਤੋਂ Sukhwinder Sohal ਦੀ ਵਿਸ਼ੇਸ਼ ਰਿਪੋਰਟ।
ਜਲੰਧਰ ਰੂਰਲ ਦੇ ਸੀਆਈਏ ਸਟਾਫ ਨੂੰ ਕੱਲ ਬੜੀ ਅੱਛੀ ਕਾਮਯਾਬੀ ਹਾਸਲ ਹੋਈ ਹੈ। ਜਸਰੂਪ ਬਾਠ ਐਸਪੀ ਇਨਵੈਸਟੀਗੇਸ਼ਨ, ਸਰਵਨ ਡੀਐਸਪੀ ਇਨਵੈਸਟੀਗੇਸ਼ਨ, ਇਹਨਾਂ ਦੀ ਸੁਪਰਵਿਜ਼ਨ 'ਚ ਇੰਸਪੈਕਟਰ ਸੀਆਈਏ ਪੁਸ਼ਪ ਬਾਲੀ ਜੀ ਨੇ ਦੋ ਆਪਰੇਸ਼ਨ ਜਿਹੜੇ ਉਹ ਸਿਰੇ ਚੜਾਏ। ਇੱਕ ਪਰਚਾ ਇਹਨਾਂ ਨੇ ਲਾਂਬੜੇ ਥਾਣੇ 'ਚ ਦਰਜ ਕੀਤਾ ਔਰ ਇੱਕ ਪਰਚਾ ਜਿਹੜਾ ਕਰਤਾਰਪੁਰ ਥਾਣੇ 'ਚ ਦਰਜ ਹੋਇਆ। ਟੋਟਲ ਤਿੰਨ ਅਰੈਸਟਾਂ ਹੋਈਆਂ। ਲਾਂਬੜੇ ਵਾਲੇ ਕੇਸ ਦੇ ਵਿੱਚ ਦੋ ਮੁੰਡੇ, ਗਗਨਦੀਪ ਏਲੀਅਸ ਗਗਨਾ ਔਰ ਸੰਦੀਪ ਏਲੀਅਸ ਸ਼ੀਪਾ, ਇਹ ਦੋਨੇ ਮਾਲੜੀ ਪਿੰਡ ਦੇ ਨਕੋਦਰ ਦੇ ਰਹਿਣ ਵਾਲੇ ਆ। ਇਹ ਅਰੈਸਟ ਕੀਤੇ ਔਰ ਜਿਹੜਾ ਕਰਤਾਰਪੁਰ ਵਾਲਾ ਕੇਸ ਹੈਗਾ, ਇਹਦੇ ਵਿੱਚ ਵਿਸ਼ਾਲ ਏਲੀਅਸ ਬੰਬ, ਇਹ ਵੀ ਗੁਰੂ ਨਾਨਕਪੁਰਾ ਮੁਹੱਲਾ ਨਕੋਦਰ 'ਚ ਹੀ ਹੈ, ਉੱਥੇ ਦਾ ਰਹਿਣ ਵਾਲਾ ਆ, ਬਟ ਕਾਫੀ ਦੇਰ ਤੋਂ ਹੁਣ ਇਹ ਆਪਣੇ ਨਾਨਕਾ ਪਿੰਡ ਭੋਗਪੁਰ ਇਹਦਾ ਹੈਗਾ, ਉੱਥੇ ਰਹਿ ਰਿਹਾ ਸੀ। ਇਹਨਾਂ ਤਿੰਨਾਂ ਕੋਲੋਂ ਹੀ ਅਸਲੇ ਮਿਲੇ ਹੈਗੇ ਆ। ਜਿਹੜਾ ਗਗਨਾ ਹੈਗਾ, ਉਹਦੇ ਕੋਲੋਂ 30 ਬੋਰ ਦਾ ਜਿਹੜਾ ਪਿਸਟਲ ਹੈਗਾ ਉਹ ਰਿਕਵਰ ਹੋਇਆ। ਜਿਹੜਾ ਸੰਦੀਪ ਸ਼ੀਪਾ ਹੈਗਾ, ਉਹਦੇ ਕੋਲੋਂ 315 ਬੋਰ ਦਾ ਵੈਪਨ ਮਿਲਿਆ ਔਰ ਜਿਹੜਾ ਇਹ ਬੰਬ ਹੈਗਾ ਵਿਸ਼ਾਲ ਬੰਬ, ਇਹਦੇ ਕੋਲੋਂ 32 ਬੋਰ ਦਾ ਜਿਹੜਾ ਉਹ ਪਿਸਟਲ ਉਹ ਰਿਕਵਰ ਕੀਤਾ ਗਿਆ। ਮੈਂ ਤੁਹਾਨੂੰ ਥੋੜ੍ਹੀ ਬੈਕਗ੍ਰਾਉਂਡ ਦੱਸਣੀ ਚਾਹੁੰਦਾ। ਜਿਹੜੇ ਦੋ ਮੁੰਡੇ ਆ, ਇਹਨਾਂ ਦਾ ਕ੍ਰਿਮੀਨਲ ਪਾਸਟ ਹੈਗਾ, ਜਿਹੜਾ ਇਹ ਗਗਨਾ ਹੈਗਾ ਔਰ ਇਹ ਜਿਹੜਾ ਸੰਦੀਪ ਸ਼ੀਪਾ ਹੈਗਾ, ਇਹ ਦੋਨੇ ਹੀ ਬੰਦੇ ਜਿਹੜਾ ਇੱਕ ਫੇਮਸ ਇੱਥੇ ਕਾਂਡ ਹੋਇਆ ਸੀਗਾ ਨਕੋਦਰ ਦੇ ਵਿੱਚ, ਟਿੰਮੀ ਚਾਵਲਾ ਜੀ ਇੱਕ ਬਿਜ਼ਨਸਮੈਨ ਸੀ, ਉਹਨਾਂ ਨੂੰ ਔਰ ਉਹਨਾਂ ਦਾ ਇੱਕ ਸਿਕਿਉਰਿਟੀ ਗਾਰਡ ਹੈ, ਉਹਨਾਂ ਦੋਨਾਂ ਨੂੰ ਹੀ ਕਤਲ ਕਰ ਦਿੱਤਾ ਗਿਆ ਸੀ। ਉਹਦੀ ਬੈਕਗ੍ਰਾਉਂਡ ਜਿਹੜੀ ਸੀਗੀ, ਉਹਦੇ ਵਿੱਚ ਇੱਕ ਅਮਨਦੀਪ ਪੁਰੇਵਾਲ ਨਾਲ ਦਾ ਮਾਲੜੀ ਪਿੰਡ ਦਾ ਬੰਦਾ ਸੀ, ਜਿਹਨੇ ਇਹ ਬੰਦੇ ਉਦੋਂ ਹਾਇਰ ਕੀਤੇ ਸੀਗੇ ਐਕਸਟੋਰਸ਼ਨ ਕਰਨ ਲਈ, ਉਹਨੇ ਇਹ ਰੈਂਸਮ ਲਈ ਇਹ ਕਤਲ ਕਰਵਾਏ ਸੀਗੇ। ਸੇਮ ਬੰਦੇ ਨੇ ਇਹੀ ਬੰਦੇ ਉਹਦੇ ਵਿੱਚ ਲੌਜਿਸਟਿਕ ਜਿਹੜੀ ਉਹਨਾਂ ਨੂੰ ਰੱਖਣ ਲਈ ਉਹਨਾਂ ਨੂੰ ਉਹਨਾਂ ਦੀਆਂ 18 18 ਇਹਨਾਂ ਨੇ ਪ੍ਰੋਵਾਈਡ ਕੀਤੀਆਂ ਸੀ ਇਹਨਾਂ ਦੋਨੇ ਹੀ ਬੰਦਿਆਂ ਨੇ। ਹੁਣ ਇਹ ਜਦੋਂ ਜੇਲ੍ਹ ਤੋਂ ਬਾਹਰ ਆਏ ਤੇ ਉਹਨੇ ਦੁਬਾਰਾ ਇਹਨਾਂ ਨੂੰ ਕੰਟੈਕਟ ਕੀਤਾ ਔਰ ਉਹਨਾਂ ਨੂੰ ਦੁਬਾਰਾ ਉਹਨੇ ਉਕਸਾਇਆ ਵੀ ਤੁਸੀਂ ਇਹ ਕੰਮ ਦੁਬਾਰਾ ਕਰੋ, ਕਾਲਾਂ ਮੈਂ ਕਰਿਆ ਕਰੂੰਗਾ ਤੇ ਪੈਸੇ ਔਰ ਜਿਹੜਾ ਤੁਸੀਂ ਇਹ ਸਾਰਾ ਤੁਸੀਂ ਸੰਭਾਲਣਾ ਲੋਕਾਂ ਕੋਲੋਂ, ਜਿੱਥੇ ਕੋਈ ਨਹੀਂ ਮੰਨਦਾ ਉੱਥੇ ਤੁਸੀਂ ਉਹਨਾਂ ਨੂੰ ਗੋਲੀਆਂ ਮਾਰ ਦਿਓ, ਤੁਸੀਂ ਜੋ ਕਰਨਾ ਕਰੋ, ਬਟ ਇਹ ਰੈਕਟ ਚਲਾਓ। ਇਹਦੀ ਇਤਲਾਹ ਪੁਲਿਸ ਨੂੰ ਮਿਲ ਗਈ। ਪੁਲਿਸ ਨੇ ਬੜਾ ਟਾਈਮਲੀ ਐਕਟ ਕੀਤਾ, ਕੋਈ ਵੀ ਇੱਦਾਂ ਦਾ ਕ੍ਰਾਈਮ ਨਹੀਂ ਹੋਣ ਦਿੱਤਾ। ਉਹ ਤੋਂ ਪਹਿਲਾਂ ਜਦੋਂ ਇਹਨਾਂ ਬੰਦਿਆਂ ਨੇ ਵੈਪਨ ਵਗੈਰਾ ਪ੍ਰੋਕਿਉਰ ਕਰ ਲਏ ਤੇ ਪੁਲਿਸ ਨੇ ਇਹਨਾਂ ਨੂੰ ਅਰੈਸਟ ਕਰ ਲਿਆ। ਮੈਂ ਫਿਰ ਤੁਹਾਨੂੰ ਦੁਬਾਰਾ ਦੱਸਣਾ ਚਾਹੁੰਦਾ, ਪੰਜਾਬ ਸਰਕਾਰ ਦੀ ਪਾਲਿਸੀ ਹੈਗੀ ਹੈ, ਡੀਜੀਪੀ ਸਾਹਿਬ ਪੰਜਾਬ ਦਾ ਬੜਾ ਕਲੀਅਰ ਆਰਡਰ ਹੈਗਾ ਵੀ ਇੱਦਾਂ ਦੇ ਬਦਮਾਸ਼ਾਂ ਦੀਆਂ ਜਿਹੜੀਆਂ ਇਹ ਹਰਕਤਾਂ ਹੈਗੀਆਂ, ਜਿਹੜੇ ਕਿ ਇਹ ਬਾਹਰਲੀਆਂ ਕੰਟਰੀਆਂ 'ਚ ਬੈਠ ਕੇ ਪੰਜਾਬੀਆਂ ਤੇ ਕਰਨੀਆਂ ਚਾਹੁੰਦੇ ਆ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਸਖਤ ਤੋਂ ਸਖਤ ਐਕਸ਼ਨ ਇਹਨਾਂ ਦੇ ਖਿਲਾਫ ਲਿਆ ਜਾਏਗਾ। ਸਾਡੀ ਹਰ ਵੇਲੇ ਜਿਹੜੀ ਨਜ਼ਰ ਹੈਗੀ ਇੱਦਾਂ ਦੇ ਕ੍ਰਿਮੀਨਲ ਐਲੀਮੈਂਟਸ ਤੇ ਰਹਿੰਦੀ ਹੈਗੀ ਹੈ। ਇਹ ਜਿਹੜੇ ਦੋ ਬੇਲ ਆਊਟ ਬੰਦੇ ਸੀਗੇ, ਆਲਰੇਡੀ ਸਾਡੀ ਨਜ਼ਰ 'ਚ ਸੀਗੇ। ਜਿੱਦਾਂ ਹੀ ਇਹਨਾਂ ਨੇ ਇੱਦਾਂ ਦਾ ਪਲਾਨ ਬਣਾਉਣ ਦੀ ਕੋਸ਼ਿਸ਼ ਕੀਤੀ, ਨਾਲ ਦੀ ਨਾਲ ਪੁਲਿਸ ਨੇ ਇਹਨਾਂ ਨੂੰ ਅਰੈਸਟ ਕਰ ਲਿਆ। ਇਹਨਾਂ ਤੋਂ ਜਿਹੜੀਆਂ ਰਿਕਵਰੀਜ਼ ਹੋਈਆਂ, ਉਹਨਾਂ ਦੇ ਵਿੱਚ ਇਹਨਾਂ ਨੂੰ ਬੁੱਕ ਕੀਤਾ ਗਿਆ ਹੈਗਾ। ਔਰ ਜਿਹੜਾ ਇਹ ਵਿਸ਼ਾਲ ਬੰਬ ਹੈਗਾ, ਇਹ ਨਵਾਂ ਲੜਕਾ ਹੈਗਾ, ਇਹਦਾ ਕੋਈ ਕ੍ਰਿਮੀਨਲ ਪਾਸਟ ਨਹੀਂ ਹੈਗਾ, ਬਟ ਇਹ ਵੀ ਇੱਦਾਂ ਦੇ ਕੰਮਾਂ ਦੇ ਵਿੱਚ ਇਨਵੋਲਵ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਇਹਨੂੰ ਵੀ ਅਰੈਸਟ ਕੀਤਾ ਗਿਆ। ਔਰ ਮੈਂ ਇੱਕ ਵਾਰੀ ਫਿਰ ਇਹ ਆਪਣਾ ਜਲੰਧਰ ਰੂਰਲ ਪੁਲਿਸ ਦੀ ਕਮਿਟਮੈਂਟ ਜਿਹੜੀ ਆ ਉਹਨੂੰ ਦੁਹਰਾਉਣਾ ਚਾਹੁੰਦਾ ਵੀ ਕ੍ਰਿਮੀਨਲ ਐਲੀਮੈਂਟ ਲਈ ਇੱਥੇ ਇਸ ਜ਼ਿਲ੍ਹੇ 'ਚ ਕੋਈ ਜਗ੍ਹਾ ਨਹੀਂ ਹੈਗੀ।
ਇਹ ਸਾਡੇ ਜਿਹੜੇ ਬੱਚੇ, ਸਾਡਾ ਯੂਥ ਹੈਗਾ ਪੰਜਾਬੀ, ਉਹਨੂੰ ਸਮਝਣ ਦੀ ਲੋੜ ਹੈ ਵੀ ਬਾਹਰ ਬੈਠ ਕੇ ਬੰਦੇ ਤੁਹਾਨੂੰ ਬੇਵਕੂਫ ਬਣਾ ਰਹੇ ਹੈਗੇ ਆ। ਬਹੁਤ ਥੋੜੇ ਪੈਸੇ ਲਈ ਤੁਸੀਂ ਆਪਣਾ ਜਿਹੜਾ ਫਿਊਚਰ ਆ ਉਹ ਬਰਬਾਦ ਕਰ ਦਿੰਦੇ ਆ। ਬੜੇ ਵੱਡੇ ਕੇਸਾਂ ਦੇ ਵਿੱਚ ਤੁਹਾਡੀ ਇਨਵੋਲਵਮੈਂਟ ਹੋ ਜਾਂਦੀ ਹੈ ਔਰ ਤੁਹਾਡੀ ਜ਼ਿੰਦਗੀ ਜਿਹੜੀ ਹੈਗੀ ਹੈ ਉਹ ਬਿਲਕੁਲ ਨਰਕ ਵਰਗੀ ਬਣ ਜਾਂਦੀ। ਸੋ ਇਹਨਾਂ ਬੰਦਿਆਂ ਤੋਂ ਬਚੋ, ਮਿਹਨਤ ਕਰੋ, ਮਿਹਨਤ ਦਾ ਜਿਹੜਾ ਫਲ ਆ ਹਮੇਸ਼ਾ ਤੁਹਾਨੂੰ ਮਿਲਦਾ ਹੈਗਾ ਔਰ ਇਦਾਂ ਦੀ ਕ੍ਰਿਮੀਨਲ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਉਹਨਾਂ ਤੋਂ ਬਚੋ।